ਰਾਜਾ ਦੂਣੀ ਚੰਦ ਬਾਰੇ ਪੜ੍ਹੋਗੇ ਤਾਂ ਬੇਸਿਕਲੀ ਰੱਬ ਦੇ ਖਿਲਾਫ ਨਹੀਂ ਸੀ ਤੇ ਨਾ ਹੀ ਹੰਕਾਰਿਆ ਸੀ। ਜਿਸ ਬਾਪ ਦੇ ਘਰੇ ਛੇ ਕੁੜੀਆਂ ਹੋ ਗਈਆਂ, ਉਹਨੇ ਕਦੇ ਵੀ ਕੰਪਲੇਂਟ ਨਹੀਂ ਕੀਤੀ ਔਰ ਹਮੇਸ਼ਾ ਹੀ ਮੰਦਿਰ, ਮਸਜਿਦ ਜਾਂ ਗਿਰਜੇ ਘਰ ਜੋ ਵੀ ਸੀ, ਉਹਨਾਂ ਨੂੰ ਵੀ ਜਿਹੜੇ ਧਰਮ ਕਰਮ ਦੇ ਕੰਮ ਦੇ ਵਿੱਚ ਕਿਤੇ ਕੋਈ ਕਮੀ ਨਾ ਰਹੇ।
ਜੀ।
ਜਿਹੜਾ ਉਹਦਾ ਸਲਾਹਕਾਰ ਹੈ, ਉਹਨੂੰ ਇਹ ਕਹਿੰਦਾ ਕਿ ਮਹਾਰਾਜ, ਤੁਸੀਂ ਦੂਜਾ ਵਿਆਹ ਕਰਾਓ, ਤੁਸੀਂ ਵਾਰਿਸ ਪੈਦਾ ਹੋਊਗਾ। ਜੇ ਮਹਾਰਾਜ ਨੇ ਸੋਝੀ ਦਿੱਤੀ ਹੋਈ ਤਾਂ ਕਹਿੰਦਾ, ਭਾਈ ਮੇਰੀ ਵੱਡੀ ਧੀ ਹੈ ਔਰ ਵਾਰਿਸ, ਉਹਨੂੰ ਗੱਦੀ ਦੇ ਦੂੰ। ਤੁਸੀਂ ਮੁੰਡੇ ਨੂੰ ਗੱਦੀ ਦੇਤੀ ਤਾਂ ਫਿਰ ਤੁਸੀਂ ਕੁੜੀ ਨੂੰ ਗੱਦੀ ਕਿਉਂ ਨਹੀਂ ਦੇ ਸਕਦੇ? ਰਾਣੀਆਂ ਹੋਈਆਂ ਨੇ, ਰਾਜ ਗੱਦੀਆਂ ਔਰਤਾਂ ਨੇ ਸੰਭਾਲੀਆਂ ਨੇ। ਹਜ਼ਾਰ ਸਾਲ ਗੁਲਾਮੀ ਤੋਂ ਬਾਅਦ ਵੀ ਔਰਤ ਨੂੰ ਅਸੀਂ ਪੈਰ ਦੀ ਜੁੱਤੀ ਸਮਝਦੇ ਹਾਂ। ਲੱਖ ਲਾਹਨਤ ਹੈ ਇਹੋ ਜਿਹੇ ਲੋਕਾਂ ਤੇ ਤੇ ਇਹੋ ਜਿਹੇ ਦੇਸ਼ ਤੇ। ਉਸ ਤੋਂ ਬਾਅਦ ਉਹ ਰੱਬ ਦੇ ਇੰਨਾ ਕੁ ਖਿਲਾਫ ਹੋ ਗਿਆ ਕਿ ਉਹਦਾ ਨਾਂ ਸੁਣਨ ਨੂੰ ਤਿਆਰ ਨਹੀਂ ਹੈ। ਉਹਨੇ ਆਪਣੀ ਧੀ ਦਾ ਵਿਆਹ ਇੱਕ ਕੋਹੜੀ ਨਾਲ ਕਰਤਾ। ਅੱਜ ਕੋਈ ਬਾਪ ਆਪਣੀ ਧੀ ਦਾ ਵਿਆਹ ਕੋਹੜੀ ਨਾਲ ਕਰਦੇ ਤਾਂ ਪਹਿਲਾਂ ਤਾਂ ਛਿੱਤਰ ਪਿਓ ਦੇ ਫੇਰੂਗੀ ਔਰਤ। ਦੇਖੋ ਬੀਬਾ ਜੀ, ਗੱਲ ਇਹ ਹੈ ਕਿ ਬੇਸਿਕਲੀ ਜੇ ਤੁਸੀਂ ਰਾਜਾ ਦੂਣੀ ਚੰਦ ਬਾਰੇ ਪੜ੍ਹੋਗੇ ਤਾਂ ਬੇਸਿਕਲੀ ਰੱਬ ਦੇ ਖਿਲਾਫ ਨਹੀਂ ਸੀ ਤੇ ਨਾ ਹੀ ਹੰਕਾਰਿਆ ਸੀ। ਔਰ ਇਹ ਬੜੀ ਸੋਚ ਵਿਚਾਰ ਵਾਲੀ ਗੱਲ ਹੈ ਕਿ ਜਿਸ ਬਾਪ ਦੇ ਘਰੇ ਛੇ ਕੁੜੀਆਂ ਹੋ ਗਈਆਂ, ਉਹਨੇ ਕਦੇ ਵੀ ਕੰਪਲੇਂਟ ਨਹੀਂ ਕੀਤੀ।
ਹੂੰ
ਉਹਨੇ ਮੰਦਰਾਂ ਦੀ ਉਸਾਰੀ, ਮਸਜਿਦਾਂ ਦੀ ਉਸਾਰੀ, ਲੋਕ ਸਾਰੇ ਉਹਦੇ ਖੁਸ਼ ਸੀ, ਸਾਰਿਆਂ ਨਾਲ ਬੜਾ ਪਿਆਰ ਸੀ, ਬੜਾ ਸਤਿਕਾਰ ਸੀ।
ਹੂੰ
ਔਰ ਹਮੇਸ਼ਾ ਹੀ ਮੰਦਿਰ, ਮਸਜਿਦ ਜਾਂ ਗਿਰਜੇ ਘਰ ਜੋ ਵੀ ਸੀ, ਉਹਨਾਂ ਨੂੰ ਹਮੇਸ਼ਾ ਕਹਿੰਦਾ ਸੀ, ਔਰ ਡਾਇਲੋਗਸ ਵੀ ਹੈਗੇ ਆ ਵੀ ਜਿਹੜੇ ਧਰਮ ਕਰਮ ਦੇ ਕੰਮ ਦੇ ਵਿੱਚ ਕਿਤੇ ਕੋਈ ਕਮੀ ਨਾ ਰਹੇ।
ਜੀ।
ਮੈਂ ਹਮੇਸ਼ਾ ਇਹ ਗੱਲ ਦੇਖੀ ਹੈ, ਆਪਣੇ ਪਰਿਵਾਰਾਂ ਦੇ ਵਿੱਚ ਹੋਵੇ, ਆ ਉੱਥੇ ਜਿਹੜੇ ਰਿਸ਼ਤੇਦਾਰ ਨੇ ਉਹ ਤੁਹਾਨੂੰ ਗਲਤ ਸਲਾਹਾਂ ਦਿੰਦੇ ਨੇ, ਬੰਦੇ ਨੂੰ ਚੰਗੇ ਭਲੇ ਨੂੰ ਭਟਕਾ ਦਿੰਦੇ ਨੇ। ਤੁਸੀਂ ਰਾਜਾਂ ਦੀ ਗੱਲ ਕਰੋ, ਰਾਜਿਆਂ ਦੀ ਗੱਲ ਕਰੋ, ਰਾਜਗੱਦੀ ਦੀ ਗੱਲ ਕਰੋ, ਉਹ ਮਾੜੇ ਨਹੀਂ ਹੁੰਦੇ। ਤਪੋ ਰਾਜ ਰਾਜੋ ਨਰਕ ਉਹ ਬਣਾ ਲੈਂਦੇ ਨੇ ਲੋਕਾਂ ਦੀਆਂ ਗੱਲਾਂ ਸੁਣ ਕੇ, ਜਿਹੜੇ ਉਹਦੇ ਨਾਲ ਦੇ ਨੇ, ਜਿਹੜੇ ਐਡਵਾਈਜ਼ਰਸ ਨੇ, ਹਨਾ।
ਜੀ।
ਕਹਿੰਦੇ ਨਾ ਇੱਕ ਰਾਜੇ ਦੀ ਐਡਵਾਈਜ਼ਰ ਕਮੇਟੀ ਹੁੰਦੀ ਹੈ।
ਹੂੰ ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਬ੍ਰਹਮ ਬ੍ਰਾਹਮਣ ਹੁੰਦੇ ਸੀ, ਪੰਡਤ ਹੁੰਦੇ ਸੀ, ਜੋ ਦੱਸਦੇ ਸੀ, ਅੱਛੀਆਂ ਗੱਲਾਂ ਦੱਸਦੇ ਸੀ। ਮੇਰਾ ਖਿਆਲ ਦੂਣੀ ਚੰਦ ਦੀ ਲਾਈਫ ਦੇ ਵਿੱਚ ਵੀ ਉਹਨੂੰ ਆਪਾਂ ਮਾੜਾ ਤਾਂ ਕਹਿ ਸਕਦੇ ਹਾਂ ਜੇ ਉਹ ਧੀਆਂ ਜੰਮਣ ਤੋਂ ਬਾਅਦ ਕੋਈ ਕੰਪਲੇਂਟ ਹੁੰਦੀ।
ਜੀ।
ਔਰ ਬੇਸਿਕਲੀ ਜਿਹੜਾ ਉਹਦਾ ਸਭ ਤੋਂ ਕਲੋਜ਼ੈਸਟ ਐਡਵਾਈਜ਼ਰ ਹੈ, ਜਿਹੜਾ ਉਹਦਾ ਸਲਾਹਕਾਰ ਹੈ, ਉਹਨੂੰ ਇਹ ਕਹਿੰਦਾ ਕਿ ਮਹਾਰਾਜ, ਤੁਸੀਂ ਦੂਜਾ ਵਿਆਹ ਕਿਉਂ ਨਹੀਂ ਕਰਾ ਲੈਂਦੇ?
ਹੂੰ
ਧੀਆਂ ਛੇ ਛੇ ਸੱਤ ਸੱਤ ਸਾਲ ਦੀਆਂ ਹੋ ਗਈਆਂ, ਅੱਠ ਅੱਠ ਸਾਲ ਦੀਆਂ ਹੋ ਗਈਆਂ। ਤੇ ਉਹਨੇ ਗੱਲ ਕਹੀ ਕਿ ਤੈਨੂੰ ਸ਼ਰਮ ਨਹੀਂ ਆਉਂਦੀ?
ਹੂੰ
ਲੋਕ ਕੀ ਕਹਿਣਗੇ, ਪ੍ਰਜਾ ਕੀ ਕਹੂਗੀ, ਤੇ ਇਹਦੇ 'ਚ ਕੀ ਗੱਲ ਹੈ? ਉਹ ਉਹਨੂੰ ਬਾਰ-ਬਾਰ ਉਹ ਗੱਲ ਕਹਿੰਦਾ ਹੈ, ਕਹਿੰਦਾ ਹੋਊਗਾ ਆਪਾਂ ਦਿਖਾਈਏ ਇੱਕ ਵਾਰੀ ਗੱਲ ਵੀ ਤੁਸੀਂ ਦੂਜਾ ਵਿਆਹ ਕਰਾਓ, ਤੁਸੀਂ ਵਾਰਿਸ ਪੈਦਾ ਹੋਊਗਾ।
ਜੀ। ਹੂੰ ਹੂੰ
ਹੁਣ ਜੇ ਮਹਾਰਾਜ ਨੇ ਸੋਝੀ ਦਿੱਤੀ ਹੋਈ ਤਾਂ ਕਹਿੰਦਾ, ਭਾਈ ਮੇਰੀ ਵੱਡੀ ਧੀ ਹੈ ਔਰ ਵਾਰਿਸ, ਉਹਨੂੰ ਗੱਦੀ ਦੇ ਦੂੰ।
ਜੀ।
ਤੁਸੀਂ ਮੁੰਡੇ ਨੂੰ ਗੱਦੀ ਦੇਤੀ ਤਾਂ ਫਿਰ ਤੁਸੀਂ ਕੁੜੀ ਨੂੰ ਗੱਦੀ ਕਿਉਂ ਨਹੀਂ ਦੇ ਸਕਦੇ? ਰਾਣੀਆਂ ਹੋਈਆਂ ਨੇ, ਰਾਜ ਗੱਦੀਆਂ ਔਰਤਾਂ ਨੇ ਸੰਭਾਲੀਆਂ ਨੇ। ਪਰ ਉਹ ਸੋਚ ਹਮੇਸ਼ਾ ਹੀ ਸਾਡੇ ਹਿੰਦੁਸਤਾਨ 'ਚ ਇਹੀ ਰਹੀ ਹੈ। ਹਜ਼ਾਰ ਸਾਲ ਗੁਲਾਮੀ ਤੋਂ ਬਾਅਦ ਵੀ ਔਰਤ ਨੂੰ ਅਸੀਂ ਪੈਰ ਦੀ ਜੁੱਤੀ ਸਮਝਦੇ ਹਾਂ। ਲੱਖ ਲਾਹਨਤ ਹੈ ਇਹੋ ਜਿਹੇ ਸੁਸਾਇਟੀ ਤੇ ਤੇ ਇਹੋ ਜਿਹੇ ਲੋਕਾਂ ਤੇ ਤੇ ਇਹੋ ਜਿਹੇ ਦੇਸ਼ ਤੇ ਕਿ ਜਿੱਥੇ ਤੁਸੀਂ ਔਰਤ ਦੀ ਇੱਜ਼ਤ ਰੱਬ ਵਾਂਗੂ ਨਹੀਂ ਕਰਦੇ, ਦੇਵੀਆਂ ਵਾਂਗੂ ਨਹੀਂ ਕਰਦੇ। ਸੋ ਉਹ ਇੱਕ ਵਿਚਾਰਧਾਰਾ ਹੈ ਕਿ ਉਹਨੇ ਦੂਜਾ ਵਿਆਹ ਕਰਾ ਲਿਆ। ਰਾਜਾ ਉਸ ਵੇਲੇ ਰਾਜਿਆਂ ਦੀਆਂ ਤਿੰਨ ਸੌ ਪੈਂਹਠ ਰਾਣੀਆਂ ਹੁੰਦੀਆਂ ਸੀ, ਦੋ ਸੌ ਰਾਣੀਆਂ ਹੁੰਦੀਆਂ ਸੀ, ਸਾਰਾ ਕੁਝ ਹੁੰਦਾ ਸੀ। ਹੁਣ ਉਹ ਬੜਾ ਯੱਗ ਕਰ ਰਿਹਾ ਹੈ, ਬੜੇ ਤਪੱਸਿਆ ਕਰ ਰਿਹਾ ਹੈ, ਬੜੇ ਦਾਨ ਪੁੰਨ ਕਰ ਰਿਹਾ ਹੈ, ਬੜੇ ਹਵਨ ਕਰ ਰਿਹਾ ਹੈ, ਸਭ ਕੁਝ ਕਰ ਰਿਹਾ ਔਰ ਇਸ ਯਕੀਨ 'ਚ ਕਰ ਰਿਹਾ ਕਿ ਰੱਬ ਮੈਨੂੰ ਸੁਪੁੱਤਰ ਦੇਗਾ। ਜਿਹੜੇ ਬੰਦੇ ਰੱਬ ਨੂੰ ਮੰਨਣ ਵਾਲੇ ਹੁੰਦੇ ਨਾ, ਬੇਮੁਖ ਵੀ ਉਹੀ ਹੁੰਦੇ ਨੇ, ਕਿਉਂਕਿ ਉਹਨਾਂ ਦੀ ਡਿਮਾਂਡ ਹੈ। ਪਰ ਰੱਬ ਤੁਹਾਨੂੰ ਕਦੇ ਵੀ ਡਿਮਾਂਡ ਦੇ ਹਿਸਾਬ ਨਾਲ ਪਿਆਰ ਨਹੀਂ ਕਰ ਸਕਦਾ। ਰੱਬ ਤੁਹਾਨੂੰ ਹਮੇਸ਼ਾ ਉਦੋਂ ਪਿਆਰ ਕਰੂਗਾ, ਉਦੋਂ ਤੁਹਾਡੀ ਬਾਂਹ ਫੜੂਗਾ ਜਦ ਤੁਸੀਂ ਸਾਰਾ ਦਾ ਸਾਰਾ ਆਪਣਾ ਅਰਪਣ ਕਰ ਦੇਂਗੇ ਕਿ ਮੈਨੂੰ ਕੁਝ ਵੀ ਨਹੀਂ ਚਾਹੀਦਾ, ਜੋ ਕੁਝ ਹੈ ਸੋ ਤੇਰਾ, ਮੇਰਾ ਮੁਝ ਮੇਂ ਕੁਛ ਨਹੀਂ।
ਕੁਛ ਨਹੀਂ।